ਤੱਕ ਯੂਪੀ ਤੋਂ ਇੱਕ ਮਾਤਾ ਜੀ ਦੁਪਹਿਰ ਤੋਂ ਬੈਠੇ ਹੈ। ਅਸੀਂ ਬੜੀ ਕੋਸ਼ਿਸ਼ ਕਰ ਰਹੇ ਹਾਂ, ਯੂਪੀ ਤੋਂ ਜੇ ਕੋਈ ਸੰਗਤ ਹੈਗੀ ਹੈ ਤਾਂ ਜਲਦੀ ਜਲਦੀ ਪਹੁੰਚਣ ਦੀ ਕਿਰਪਾਲਤਾ ਕरें। ਇੱਕ ਮਾਤਾ ਜੀ ਬੈਠੇ ਹੈ ਮਾਨਸਾ ਤੋਂ, ਜੇ ਕਿਸੇ ਮੇਰੀ ਆਵਾਜ਼ ਸੁਣਦੇ ਆ, ਮਾਤਾ ਗੁਜਰੀ ਕਾਲਜ ਦੇ ਗੇਟ ਦੇ ਨਾਲ ਸੂਚਨਾ ਕੇਂਦਰ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਫ਼ਤਹਿਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਨਤਮਸਤਕ ਹੋ ਰਹੀ ਹੈ ਔਰ ਲੱਖਾਂ ਦੀ ਗਿਣਤੀ ਦੇ ਵਿੱਚ ਹੀ ਸੰਗਤ ਨੇ ਆਉਣਾ ਹੈ। ਪੰਜਾਬ ਪੁਲਿਸ ਪ੍ਰਸ਼ਾਸਨਿਕ ਤੌਰ ਤੇ ਕਿਵੇਂ ਸੰਭਾਲ ਰਹੀ ਹੈ, ਇੱਕ ਛੋਟਾ ਜਿਹਾ ਨਮੂਨਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਔਰ ਇਹਦੇ ਨਾਲ ਹੀ ਫ਼ਤਹਿਗੜ੍ਹ ਸਾਹਿਬ ਪ੍ਰਸ਼ਾਸਨ ਦੇ ਵੱਲੋਂ ਹੋਰ ਮੈਡੀਕਲ ਪ੍ਰਬੰਧ ਵੀ ਕੀਤੇ ਗਏ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਸਮਾਧਾਨ ਕੇਂਦਰ ਹੈ ਜਿਹੜਾ ਪੰਜਾਬ ਪੁਲਿਸ ਦੇ ਵੱਲੋਂ ਬਣਾਇਆ ਗਿਆ ਔਰ ਇੱਥੇ ਜੇ ਕੋਈ ਗਵਾਚ ਜਾਂਦਾ ਹੈ, ਉਹ ਇੱਥੇ ਆ ਕੇ ਸੂਚਨਾ ਵੀ ਦੇ ਸਕਦਾ ਹੈ ਕਿ ਉਹ ਤਾਂ ਕਿ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕੇ। ਹੋਰ ਕਿਸ ਤਰੀਕੇ ਦੇ ਨਾਲ ਇਹ ਸਮਾਧਾਨ ਕੇਂਦਰ ਕੰਮ ਕਰਦਾ ਹੈ, ਉਹ ਇੱਥੇ ਦੇ ਜਿਹੜੇ ਡਿਊਟੀ ਕਰ ਰਹੇ ਮੁਲਾਜ਼ਮ ਨੇ, ਆਪਾਂ ਉਹਨਾਂ ਤੋਂ ਹੀ ਜਾਣਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਬਾਈ ਜੀ, ਕਿਵੇਂ ਜਿਹੜਾ ਡਿਊਟੀ ਤੁਸੀਂ ਇੱਥੇ ਕਰ ਰਹੇ ਹੋ, ਕਿਹੜਾ ਕਿਹੜੇ ਕੰਮ ਆ ਜਿਹੜੇ ਤੁਹਾਨੂੰ ਸੌਂਪੇ ਗਏ ਨੇ ਪ੍ਰਸ਼ਾਸਨ ਨੇ?
ਹਾਂਜੀ, ਇਹ ਬਾਈ ਆਪਣੇ ਜਿਹੜਾ ਇਹ ਕੰਬਾਈਨਡ ਇੱਕ ਉਪਰਾਲਾ ਹੈਗਾ ਡੀਸੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਦੇ ਵੱਲੋਂ।
ਬਾਈ, ਨਾਮ ਜ਼ਰੂਰ ਦੱਸਿਓ ਆਪ।
ਮੇਰਾ ਨਾਮ ਬਾਈ ਕਾਂਸਟੇਬਲ ਗੁਰਪ੍ਰੀਤ ਸਿੰਘ ਹੈ ਜੀ। ਤੇ ਇਹਦੇ ਵਿੱਚ ਅਸੀਂ ਇੱਕ ਤਾਂ ਆਪਣਾ ਡੈਸਕ ਜਿਹੜਾ ਪੰਜਾਬ ਪੁਲਿਸ ਦਾ ਲੱਗਾ ਹੋਇਆ, ਜਿਹੜਾ ਮਤਲਬ ਅਸੀਂ ਜੋ ਵੀ ਇੱਕ ਲੋਕ ਜਿਹੜੇ ਅਲੱਗ ਹੋ ਜਾਂਦੇ ਆ ਆਪਦੇ ਰਿਲੇਟਿਵਸ ਦੇ ਨਾਲੋਂ ਤੇ ਜੋ ਗੈਜ਼ਟ ਵਗੈਰਾ ਜਾਂ ਸਮਾਨ ਜਿਹਨਾਂ ਦਾ ਚੋਰੀ ਹੋ ਜਾਂਦਾ, ਉਹਨਾਂ ਨੂੰ ਅਸੀਂ ਟਰੇਸ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਤੇ ਕਾਫੀ ਹੱਦ ਤੱਕ ਸਕਸੈਸਫੁਲ ਵੀ ਹੋ ਰਹੇ ਹਾਂ ਇਸ ਚੀਜ਼ ਦੇ ਵਿੱਚ, ਰਿਲੇਟਿਵ ਨੂੰ ਉਹਨਾਂ ਦੇ ਨਾਲ ਮਿਲਾਉਣ ਦੇ ਵਿੱਚ। ਨਾਲ ਸਾਡੇ ਸੂਚਨਾ ਕੇਂਦਰ ਹੈ ਅਨਾਉਂਸਮੈਂਟਸ ਵਗੈਰਾ ਲਈ, ਤੇ ਇਹ ਆਪਣਾ ਮੈਡੀਕਲ ਜਿਹੜੀ ਜੋ ਵੀ ਐਮਰਜੈਂਸੀ ਆਉਂਦੀ ਹੈ ਉਹਦੇ ਵਿੱਚ ਇਹ ਜੋ ਲੋਕਾਂ ਦੀ ਹੈਲਪ ਕਰਦੇ ਆ ਇਹ।
ਕਿੰਨੀਆਂ ਕੁ ਸੂਚਨਾਵਾਂ ਦਿਨ ਦੇ ਵਿੱਚ ਹੋ ਜਾਂਦੀਆਂ ਨੇ ਜੀ, ਮਤਲਬ ਕਿੰਨੇ ਕੁ ਲੋਕ ਵਿਛੜ ਜਾਂਦੇ ਨੇ, ਕਿਉਂਕਿ ਭੀੜ ਬਹੁਤ ਜ਼ਿਆਦਾ, ਇਕੱਠ ਬਹੁਤ ਵੱਡਾ?
ਹਾਂਜੀ ਹਾਂ, ਇਸ ਵਾਰ ਆਮ ਵਾਰ ਨਾਲੋਂ ਸੁਣਨ ਦੇ ਵਿੱਚ ਆ ਰਿਹਾ ਵੀ ਸੰਗਤ ਜ਼ਿਆਦਾ, ਜਿਹਦੇ ਕਰਕੇ ਇਹੋ ਜਿਹੇ ਕੇਸਿਸ ਕਾਫੀ ਆ ਰਹੇ ਨੇ ਤੇ ਅਸੀਂ ਆਲਮੋਸਟ ਜੋ ਹੈ 90 ਤੋਂ 95 ਕੇਸਿਸ ਜਿਹੜੇ ਆ ਉਹ ਡੇ ਬਾਏ ਡੇ ਸੋਲਵ ਕਰ ਲੈਂਦੇ ਆ।
100 ਤੋਂ ਵੱਧ ਕੇਸ?
ਹਾਂਜੀ ਹਾਂ, ਜੋ ਪਰਸੈਂਟ ਦੇ ਅਕੋਰਡਿੰਗ ਜੋ ਹੈ।
ਕਿਉਂਕਿ ਕਮਿਊਨੀਕੇਸ਼ਨ ਵੀ ਨਹੀਂ ਨਾ ਹੋ ਪਾਉਂਦੀ, ਨੈਟਵਰਕ ਬੰਦ ਹੋ ਜਾਂਦਾ ਜੀ ਤੇ ਫੋਨ ਤੇ ਵੀ ਰਾਬਤਾ ਹੋ ਨਹੀਂ ਪਾਉਂਦਾ।
ਹਾਂਜੀ, ਸਾਨੂੰ ਪ੍ਰਸ਼ਾਸਨ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਵਾਈਫਾਈ ਦਿੱਤਾ ਗਿਆ, ਜਿਹਦੇ ਕਰਕੇ ਅਸੀਂ ਅੱਗੇ ਕਮਿਊਨੀਕੇਟ ਕਰ ਪਾਉਂਦੇ ਆ। ਤੇ ਕੁਛ ਕੁ ਜਿਹੜੇ ਬਜ਼ੁਰਗ ਇੱਥੇ ਆਉਂਦੇ ਆ ਜਿਨ੍ਹਾਂ ਦੇ ਕੋਲ ਮਤਲਬ ਕੋਈ ਕੰਟੈਕਟ ਨਹੀਂ ਹੁੰਦਾ, ਤਾਂ ਉਹ ਅਸੀਂ ਅੱਗੇ ਜਿੱਦਾਂ ਉਹ ਪਿੰਡ ਦਾ ਨਾਂ ਦੱਸਦੇ ਆ ਤੇ ਉਹ ਵੈਬਸਾਈਟ ਦੇ ਉੱਤੋਂ ਪਿੰਡ ਦੀ ਪੰਚਾਇਤ ਦੇ ਅੱਗੇ ਐਡਰੈਸ ਲੈ ਕੇ ਤੇ ਫਿਰ ਅੱਗੇ ਉਹਨਾਂ ਦਾ ਰਾਬਤਾ ਕਾਇਮ ਕਰਵਾ ਕੇ ਇੱਥੋਂ ਜੋ ਉਹਨਾਂ ਨੂੰ ਮਤਲਬ ਮਿਲਵਾ ਦਿੰਦੇ ਆ, ਹਾਂਜੀ ਹਾਂ, ਬਿਲਕੁਲ।
ਤਾਂ ਕਿ ਉਹਨਾਂ ਨੂੰ ਕੋਈ ਵੱਡੀ ਪਰੇਸ਼ਾਨੀ ਨਾ ਆਵੇ। ਅੱਛਾ, ਇੱਕ ਹੋਰ ਹੈ ਜੀ ਕਿ ਜਿਹੜਾ ਜਿਵੇਂ ਹੁਣ ਤੁਹਾਡੇ ਕੋਲੇ ਕਿਸੇ ਨੇ ਆਉਣਾ, ਕੋਈ ਸਾਡੀ ਵੀਡੀਓ ਦੇਖ ਰਿਹਾ ਹੋਏਗਾ, ਕੱਲ ਨੂੰ ਵੀ ਸ਼ਾਇਦ ਸੰਗਤ ਆਉਣੀ ਹੈ ਤਾਂ ਹੋਰ ਪਰਸੋਂ ਵੀ ਸੰਗਤ ਨੇ ਵੱਡੀ ਗਿਣਤੀ ਦੇ ਵਿੱਚ ਆਉਣਾ, ਜਦੋਂ ਵੀ ਉਹ ਵੀਡੀਓ ਦੇਖੇਗਾ ਜਾਂ ਹੋਰ ਥਾਵਾਂ ਤੇ ਵੀ ਪੁਲਿਸ ਦੇ ਵੱਲੋਂ ਇਸ ਤਰ੍ਹਾਂ ਦੇ ਕੇਂਦਰ ਬਣਾਏ ਜਾਂਦੇ ਨੇ, ਉਹ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਰਾਬਤਾ ਕਰੇ ਤੁਹਾਨੂੰ, ਜਿਸ ਤਰ੍ਹਾਂ ਵੈਸੇ ਲਿਖਿਆ ਹੋਇਆ ਤੁਸੀਂ ਸਮਾਧਾਨ ਕੇਂਦਰ?
ਹਾਂਜੀ ਹਾਂ, ਫਸਟ ਆਫ ਆਲ ਤਾਂ ਸਭ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਜਦੋਂ ਇੱਥੇ ਆਉਂਦੇ ਆ, ਜ਼ਿਆਦਾ ਕਰਕੇ ਦਿੱਕਤ ਆਉਂਦੀ ਆ ਬਜ਼ੁਰਗ ਜਿਹੜੇ ਹੁੰਦੇ ਆ ਤੇ ਬੱਚੇ। ਅਸੀਂ ਇਹ ਕਹਿਣਾ ਚਾਹੁੰਦੇ ਵੀ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਜ਼ਿਆਦਾ ਮਤਲਬ ਪਤਾ ਨਹੀਂ ਹੁੰਦਾ, ਨੰਬਰ ਯਾਦ ਨਹੀਂ ਹੁੰਦੇ, ਤਾਂ ਪਲੀਜ਼ ਇੱਕ ਕੁਛ ਵੀ ਇੱਕ ਚਿੱਟ ਦੇ ਵਿੱਚ ਜਾਂ ਪਰਚੀ ਦੇ ਉੱਤੇ ਜਿਹੜਾ ਨੰਬਰ ਲਿਖ ਕੇ ਉਹਨਾਂ ਦੀ ਜੇਬ ਦੇ ਵਿੱਚ ਪਾ ਦਿੱਤਾ ਜਾਵੇ, ਜਿਹਦੇ ਨਾਲ ਸਾਨੂੰ ਰਾਬਤਾ ਬਣਾਉਣਾ ਜਿਹੜਾ ਬਹੁਤ ਜ਼ਿਆਦਾ ਈਜ਼ੀ ਹੋ ਜਾਵੇ। ਮਤਲਬ ਇਸ ਚੀਜ਼ ਦਾ ਉਹ ਜ਼ਰੂਰ ਧਿਆਨ ਰੱਖਣਾ
ਕਿਉਂਕਿ ਜ਼ਰੂਰੀ ਹੈ। ਫ਼ਤਹਿਗੜ੍ਹ ਸਾਹਿਬ ਤਾਂ ਚਲੋ ਸ਼ਹੀਦੀ ਜੋੜ ਮੇਲ ਹੈ, ਪਰ ਹੋਰ ਵੀ ਵੱਡੇ ਥਾਵਾਂ ਤੇ ਪੰਜਾਬ ਦੇ ਵਿੱਚ ਇਕੱਠ ਹੁੰਦੇ ਨੇ, ਉੱਥੇ ਵੀ ਲੋਕ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦਾ।
ਹਾਂ ਹਾਂ ਬਿਲਕੁਲ, ਇਹ ਅਗਰ ਮੇਨ ਇਹੀ ਹੈ ਜੀ, ਹੁਣ ਕਮਿਊਨੀਕੇਸ਼ਨ ਦਾ ਟਾਈਮ ਹੈ, ਕੋਈ ਜਿੱਦਾਂ ਟਰੇਸ ਕਰਨਾ ਬਹੁਤ ਸੌਖਾ ਹੋ ਜਾਂਦਾ ਅਗਰ ਆਪਾਂ ਨੂੰ ਨਾ ਕੰਟੈਕਟ ਮਿਲ ਜਾਵੇ ਨੰਬਰ ਤੋਂ, ਮੋਬਾਈਲ ਦੇ ਉੱਤੋਂ ਆਪਾਂ ਕਿਤੇ ਵੀ ਰਾਬਤਾ ਕਰ ਸਕਦੇ ਹਾਂ। ਤਾਂ ਪਲੀਜ਼ ਇਹ ਚੀਜ਼ ਦਾ ਜ਼ਰੂਰ ਧਿਆਨ ਕਰਨ ਸਾਰੇ ਜੋ ਵੀ ਬਜ਼ੁਰਗ ਜਾਂ ਬੱਚੇ ਜਿਹੜੇ ਨਾਲ ਆਉਂਦੇ ਆ, ਕਿਉਂ ਭੀੜ ਬਹੁਤ ਜ਼ਿਆਦਾ ਅਲੱਗ ਹੋ ਸਕਦੇ ਆ, ਤਾਂ ਮਤਲਬ ਜਿਹੜਾ ਕੰਟੈਕਟ ਨੰਬਰ ਉਹਨਾਂ ਦੇ ਕੋਲ ਜ਼ਰੂਰ ਉਹਨਾਂ ਦੇ ਮਤਲਬ ਜੇਬ ਦੇ ਵਿੱਚ ਹੋਵੇ, ਜਿਹਦੇ ਨਾਲ ਉਹਨਾਂ ਨਾਲ ਕੰਟੈਕਟ ਕੀਤਾ ਜਾ ਸਕੇ।
ਜੀ ਬਿਲਕੁਲ, ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, thank you so much ਭਾਜੀ।
ਤਾਂ ਇਹ ਸਮਾਧਾਨ ਕੇਂਦਰ ਤੋਂ ਇੱਕ ਜਾਣਕਾਰੀ ਦੇ ਲਈ ਤੁਹਾਡੇ ਤੱਕ ਵੀਡੀਓ ਲੈ ਕੇ ਆਏ ਸੀ। ਇਹ ਸਮਾਧਾਨ ਕੇਂਦਰ ਜਿਹੜਾ ਇੱਥੇ ਫ਼ਤਹਿਗੜ੍ਹ ਸਾਹਿਬ ਦੇ ਵਿੱਚ ਸਥਾਪਿਤ ਕੀਤਾ ਗਿਆ ਔਰ ਤੁਸੀਂ ਇੱਥੇ ਵੀ ਜੇ ਆਉਣਾ ਹੈ ਤਾਂ ਜੇ ਕੋਈ ਗਵਾਚ ਜਾਂਦਾ, ਉਹਦੀ ਸੂਚਨਾ ਦੇਣੀ ਹੈ ਤਾਂ ਪੰਜਾਬ ਪੁਲਿਸ ਤੁਹਾਡੀ ਮਦਦ ਦੇ ਵਿੱਚ ਹੈ ਔਰ ਨਾਲ ਹੀ ਕੋਈ ਮੈਡੀਕਲ ਸਹੂਲਤ, ਮੈਡੀਕਲ ਦੀ ਜ਼ਰੂਰਤ ਹੈ ਤਾਂ ਇੱਥੇ ਵੀ ਆ ਕੇ ਤੁਸੀਂ ਮੈਡੀਕਲ ਸਹੂਲਤ ਵੀ ਲੈ ਸਕਦੇ ਹੋ। ਅਨਾਉਂਸਮੈਂਟਸ ਨੇ ਉਹ ਕੀਤੀਆਂ ਜਾ ਰਹੀਆਂ ਨੇ ਲਗਾਤਾਰ, ਜੇ ਕੋਈ ਗਵਾਚ ਜਾਂਦਾ ਤਾਂ ਉਹ ਤਾਂ ਕਿ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਸਕੇ ਔਰ ਇਹ ਕੰਮ ਪੰਜਾਬ ਪੁਲਿਸ ਨਿਭਾ ਰਹੀ ਹੈ। ਔਰ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਰਹੇ ਹੋ, ਬਿਲਕੁਲ ਇਹ ਸੂਚਨਾ ਕੇਂਦਰ ਮਾਤਾ ਗੁਜਰੀ ਕਾਲਜ ਦੇ ਗੇਟ ਦੇ ਨਾਲ ਹੈ। ਔਰ ਜੇ ਕੋਈ ਗਵਾਚ ਜਾਂਦਾ, ਜਿਸ ਤਰ੍ਹਾਂ ਬਾਈ ਹਰਾਂ ਨੇ ਜ਼ਿਕਰ ਵੀ ਕੀਤਾ ਕਿ ਤੁਸੀਂ ਇੱਕ ਪਰਚੀ ਵੀ ਬੱਚੇ ਦੇ ਜਾਂ ਕੋਈ ਬਜ਼ੁਰਗ ਹੈ ਉਹਦੀ ਜੇਬ ਦੇ ਵਿੱਚ ਪਾ ਦਿਓ, ਕਿਸੇ ਹੋਰ ਥਾਵਾਂ ਦੇ ਉੱਪਰ ਵੀ ਭੀੜ ਦੇ ਵਿੱਚ ਤੁਸੀਂ ਜਾਣਾ ਹੋ ਸਕਦਾ, ਭਾਵੇਂ ਮੋਬਾਈਲ ਦਾ ਟਾਈਮ ਹੈ, ਇੰਟਰਨੈਟ ਦਾ ਟਾਈਮ ਹੈ, ਪਰ ਬਹੁਤੀ ਭੀੜ ਦੇ ਵਿੱਚ ਕਈ ਵਾਰੀ ਤੁਸੀਂ ਇਹ ਕਮਿਊਨੀਕੇਸ਼ਨ ਵੀ ਨਹੀਂ ਕਰ ਪਾਉਂਦੇ, ਨੈਟਵਰਕ ਨਹੀਂ ਆਉਂਦਾ ਉੱਥੇ, ਤਾਂ ਇਹ ਮੁਸ਼ਕਲ ਹੋ ਜਾਂਦਾ। ਪਰ ਇੱਥੇ ਤੁਸੀਂ ਇਸ ਕੇਂਦਰਾਂ ਤੇ ਆ ਕੇ ਜਿਹੜੀ ਮਦਦ ਆ ਉਹ ਪ੍ਰਾਪਤ ਕਰ ਸਕਦੇ ਹੋ।